ਚੋਰਾਂ ਨੇ ਹੁਣ ਚੋਰੀ ਦਾ ਲੱਭ ਲਿਆ ਹੈ ਨਵਾਂ ਤਰੀਕਾ। ਤੁਸੀਂ ਵੀ ਬਚ ਕੇ ਰਹੋ ਅਜਿਹੇ ਠੱਗਾਂ ਤੋਂ, ਕਿਤੇ ਇਹ ਤੁਹਾਨੂੰ ਵੀ ਨਾ ਬਣਾ ਲੈਣ ਆਪਣਾ ਸ਼ਿਕਾਰ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi Tv ਦੇ ਨਾਲ। ਖਬਰ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਚੋਰੀ ਦੀਆਂ ਵਾਰਦਾਤਾਂ ਜਿੱਥੇ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, Punjab ਦੇ ਵਿੱਚ ਲਗਾਤਾਰ ਇਹ ਖਬਰਾਂ ਜ਼ਰੂਰ ਸੁਣਨ ਦੇ ਵਿੱਚ ਆਉਂਦੀਆਂ ਨੇ ਕਿ ਕਿਸੇ ਨਾ ਕਿਸੇ ਜਗ੍ਹਾ ਤੇ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਹੁਣ ਚੋਰਾਂ ਨੇ ਠੱਗੀ ਦਾ, ਚੋਰੀ ਕਰਨ ਦਾ ਨਵਾਂ ਤਰੀਕਾ ਲੱਭ ਲਿਆ। Nadala ਤੋਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਔਰਤ ਦੇ ਨਾਲ ਠੱਗੀ ਹੋਈ ਹੈ ਤੇ ਔਰਤ ਨੂੰ ਅਗਲੇ ਦਿਨ ਪਤਾ ਲੱਗਾ ਹੈ ਕਿ ਉਸ ਦੇ ਨਾਲ ਬੀਤੇ ਦਿਨ ਕੀ ਕੁਝ ਹੋਇਆ। ਅਸਲ ਦੇ ਵਿੱਚ ਇਸ ਔਰਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਕਿਸ ਤਰੀਕੇ ਜਦ ਘਰ ਦਾ ਜੋ ਨੌਜਵਾਨ ਲੜਕਾ ਹੈ ਉਹ ਬਾਹਰ ਕੰਮ ਕਰਨ ਦੇ ਲਈ ਗਿਆ ਹੋਇਆ ਸੀ ਤੇ ਪਿੱਛੋਂ ਘਰ ਦੇ ਵਿੱਚ ਉਸਦੀ ਮਾਤਾ, ਭੈਣ ਤੇ ਬੱਚੇ ਸੀ ਤੇ ਉਸਦੀ ਮਾਤਾ ਆਪਣੇ ਕਿਸੇ ਕੰਮ ਦੇ ਲਈ ਘਰ ਤੋਂ ਬਾਹਰ ਗਏ ਤੇ ਉੱਥੇ ਰਸਤੇ ਦੇ ਵਿੱਚ ਉਹਨਾਂ ਨੂੰ ਦੋ ਨੌਜਵਾਨ ਮਿਲੇ, ਜਿਨ੍ਹਾਂ ਨੌਜਵਾਨਾਂ ਨੇ ਪਹਿਲਾਂ ਤਾਂ ਉਸ ਮਾਤਾ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਤੇ ਬਾਅਦ ਦੇ ਵਿੱਚ ਉਸ ਨੂੰ ਹਿਪਨੋਟਾਈਜ਼ ਕਰ ਲਿਆ। ਹਿਪਨੋਟਾਈਜ਼ ਕਰਕੇ ਉਸਦੇ ਕੰਨਾਂ ਦੇ ਟੌਪਸ ਉਤਾਰ ਲਏ ਤੇ ਬਾਅਦ ਦੇ ਵਿੱਚ ਆਪਣੇ ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਉਸ ਨੂੰ ਘਰ ਤੱਕ ਲੈ ਆਏ। ਘਰ ਤੱਕ ਲੈ ਕੇ ਆਉਣ ਤੋਂ ਬਾਅਦ ਘਰ ਦੇ ਵਿੱਚ ਦਾਖਲ ਹੋਏ ਨੇ ਤੇ ਘਰ ਦੇ ਵਿੱਚੋਂ ਦਸ ਹਜ਼ਾਰ ਦੀ ਨਕਦੀ ਤੇ ਤਿੰਨ ਤੋਲੇ ਸੋਨਾ ਚੋਰੀ ਕਰਕੇ ਫਰਾਰ ਹੋ ਗਏ ਨੇ। ਇਹ ਸਾਰੀ ਸੀਸੀਟੀਵੀ ਦੇ ਵਿੱਚ ਵੀਡੀਓ ਰਿਕਾਰਡ ਹੋਈ ਹੈ ਤੇ ਵੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਤਰੀਕੇ ਇਸ ਔਰਤ ਨੂੰ ਠੱਗੀ ਦਾ ਸ਼ਿਕਾਰ ਉਹਨਾਂ ਠੱਗਾਂ ਦੇ ਵੱਲੋਂ ਬਣਾਇਆ ਗਿਆ। ਹੁਣ ਤਾਂ ਚੋਰਾਂ ਨੇ ਠੱਗੀ ਦੇ ਨਵੇਂ ਤਰੀਕੇ ਅਪਣਾਉਣੇ ਸ਼ੁਰੂ ਕਰ ਦਿੱਤੇ ਨੇ। ਰਾਹ ਜਾਂਦੇ ਰਾਹਗੀਰਾਂ ਨੂੰ ਹਿਪਨੋਟਾਈਜ਼ ਕਰਕੇ ਕਿਸ ਤਰੀਕੇ ਆਪਣੀਆਂ ਗੱਲਾਂ ਦੇ ਵਿੱਚ ਫਸਾ ਲੈਂਦੇ ਨੇ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇੱਕ ਵਾਰ ਤੁਸੀਂ ਵੀ ਸੀਸੀਟੀਵੀ ਫੁਟੇਜ ਜ਼ਰੂਰ ਦੇਖੋ ਕਿ ਕਿਸ ਤਰ੍ਹਾਂ ਇਹ ਸ਼ਖਸ ਉਸ ਔਰਤ ਦੇ ਨਾਲ ਘਰ ਦੇ ਵਿੱਚ ਦਾਖਲ ਹੋਇਆ ਹੈ ਤੇ ਘਰ ਦੇ ਵਿੱਚੋਂ ਪੈਸੇ ਤੇ ਤਿੰਨ ਤੋਲਾ ਨਗਦੀ ਚੋਰੀ ਕਰਕੇ ਫਰਾਰ ਹੋ ਗਏ। ਹੁਣ ਪਰਿਵਾਰਕ ਮੈਂਬਰਾਂ ਨੇ ਇਹੀ ਗੱਲ ਆਖੀ ਹੈ ਕਿ ਉਹਨਾਂ ਦਾ ਚਾਰ ਲੱਖ ਦਾ ਨੁਕਸਾਨ ਹੋਇਆ ਹੈ ਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ, ਇੱਕ ਵਾਰ ਜ਼ਰੂਰ ਸੁਣਿਓ।
ਅਸੀਂ ਨਾ ਮਾਤਾ ਮੇਰੀ ਦੋ ਨਿਆਣੇ ਟਿਊਸ਼ਨ ਛੱਡਣ ਜਾਂਦੀ ਮਾਸੀ ਆਪਣੇ ਭੈਣ ਦੇ ਮੁੰਡੇ ਨੂੰ, ਅਤੇ ਛੱਡਣ ਗਈ ਮਾਰਕੀਟ 'ਚ, ਅਤੇ ਮਾਰਕੀਟ ਦੋ ਬੰਦੇ ਮਿਲੇ ਸਾਨੂੰ ਅਤੇ ਕਹਿੰਦੇ ਕਿ ਆ ਜਾ ਮਾਤਾ, ਤੇਰੇ ਮੁੰਡੇ ਨੂੰ ਜਾਣਦੇ ਅਸੀਂ, ਅਤੇ ਇੱਦਾਂ ਇੱਦਾਂ ਕਰਕੇ ਨਾ ਮਾਤਾ ਨੂੰ ਕੁਛ ਧੂੜਤਾ ਦੇ ਸਿਰ ਦੇ ਉੱਤੇ, ਅਤੇ ਪਹਿਲੋਂ ਵਾਲੇ ਲਾਈ ਉਹਨਾਂ ਨੇ ਅਤੇ ਫਿਰ ਘਰੇ ਆਣ ਕੇ ਪੈਸੇ ਲੈ ਗਏ।
ਹੂੰ ਹੂੰ ਹੂੰ
ਦਸ ਹਜ਼ਾਰ ਰੁਪਇਆ ਉਹ ਚੱਕਿਆ ਅਤੇ ਸੋਨਾ ਸੋਨਾ ਥੋੜ੍ਹਾ ਬਹੁਤਾ ਲੈ ਗਏ ਆ।
ਇਸ ਕਰਕੇ ਬਚ ਕੇ ਰਹੋ, ਜਿ- ਜਿੰਨਾ ਕੋ ਇੰਨਾ ਕੁ ਬਚ ਕੇ ਰਿਹਾ ਕਰੋ।
ਨਹੀਂ, ਪੈਸੇ ਉਹਨਾਂ ਨੇ ਚੱਕੇ ਕਿ ਤੁਸੀਂ ਆਪ ਫੜਾਏ ਜਿੱਦਾਂ?
ਨਹੀਂ ਨਹੀਂ, ਆਪ ਹੀ ਫੜਾਏ ਮਾਤਾ ਸਾਡੀ ਨੇ। ਇੱਦਾਂ ਮਤਲਬ ਧੂੜਿਆ ਸੀ ਨਾ ਉਹਨਾਂ ਨੇ ਕੁਛ।
ਅੱਛਾ, ਮਤਲਬ ਜਿੱਦਾਂ ਹਿਪਨੋਟਾਈਜ਼ ਕਰ ਦਿੱਤਾ ਉਹਨਾਂ ਨੇ।
ਹਾਂਜੀ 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 ਹਾਂਜੀ।
ਕਿਸ ਟਾਈਪ ਦੇ ਬੰਦੇ ਸੀ ਉਹ?
ਉਹ ਬੰਦੇ ਸਰਦਾਰ ਹੀ ਦੋਨੇ, ਦੋਨੇ ਸਰਦਾਰ ਹੀ, ਇੱਕ ਨੇ ਰੁਮਾਲ ਬੰਨ੍ਹਿਆ ਸੀ ਅਤੇ ਇੱਕ ਉੱਦਾਂ ਹੀ ਸਿੰਪਲ ਹੀ।
ਕਾਹਤੇ ਆਏ ਸੀ ਉਹ?
ਮੋਟਰਸਾਈਕਲ ਪਲਸਰ 'ਤੇ।
ਠੀਕ, ਕਿੰਨਾ ਨੁਕਸਾਨ ਹੋ ਗਿਆ ਹੁਣ ਇਹ 'ਚ ਤੁਹਾਡਾ?
ਨੁਕਸਾਨ ਹੋ ਗਿਆ ਹੋਣਾ ਚਾਰ ਪੰਜ ਲੱਖ ਦਾ ਭਾਅ ਜੀ, ਚਾਰ ਕੁ ਲੱਖ ਦਾ ਹੋ ਗਿਆ ਹੋਣਾ।
ਗਹਿਣੇ ਵੀ ਦਿੱਤੇ ਗਏ ਆ?
ਹਾਂਜੀ, ਗਹਿਣੇ ਵੀ ਦਿੱਤੇ ਗਏ ਭਾਅ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਕੀ ਚਾਹੁੰਦੇ ਹਾਂ, ਬਸ ਤੁਸੀਂ ਇਹੀ ਵੇਖੋਗੇ ਗਾਂਹ ਗਾਂਹ ਨਾ ਬੰਦੇ ਦੀ ਚੋਰੀ ਹੋਵੇ ਕਿਸੇ ਦੀ। ਆਪਣੀ ਤਾਂ ਚਲੋ ਹੋ ਗਈ ਹੋ ਗਈ, ਹੁਣ ਹੁਣ ਗਾਂਹ ਬੰਦੇ ਦੀ ਚੋਰੀ ਨਾ ਹੋਵੇ ਕਿਸੇ ਦੀ।
ਪੁਲਿਸ ਨੂੰ ਦੱਸਿਆ ਇਸ ਬੰਦੇ?
ਨਹੀਂ, ਪੁਲਿਸ ਨੂੰ ਨਹੀਂ ਦੱਸਿਆ ਬਾਈ।
ਠੀਕ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.